ਵੇਲੇ ਅਸੀਂ ਗਵਾਲੀਅਰ ਦੀ ਧਰਤੀ ਤੇ ਮੌਜੂਦ ਹਾਂ ਤੇ ਅਸੀਂ ਉਸ ਸਥਾਨ ਤੇ ਪਹੁੰਚ ਚੁੱਕੇ ਹਾਂ ਜਿੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆ ਮਹਾਰਾਜ ਹੁਣਾਂ ਨੇ ਬਵੰਜਾ ਹਿੰਦੂ ਰਾਜਿਆਂ ਨੂੰ ਮੁਗਲਾਂ ਦੀ ਕੈਦ ਤੋਂ ਮੁਕਤ ਕਰਵਾਇਆ ਸੀ। ਮੇਰੇ ਪਿੱਛੇ ਦੇਖ ਰਹੇ ਹੋ, ਉਹ ਬਵੰਜਾ ਥੰਮ੍ਹ ਤੁਹਾਨੂੰ ਨਜ਼ਰ ਆਉਣਗੇ ਅੱਜ ਜਿੱਥੇ ਮਹਾਰਾਜ ਨੇ ਜਹਾਂਗੀਰ ਦੀ ਆ ਜੇਲ੍ਹ ਦੇ ਵਿੱਚੋਂ, ਜਹਾਂਗੀਰ ਦੇ ਚੁੰਗਲ ਚੋਂ ਬਵੰਜਾ ਹਿੰਦੂ ਰਾਜਿਆਂ ਨੂੰ ਆ ਮੁਕਤ ਕਰਵਾਇਆ ਸੀ। ਉਹ ਤਸਵੀਰਾਂ ਤੁਹਾਨੂੰ ਪਿੱਛੇ ਅਸੀਂ ਦਿਖਾਵਾਂਗੇ। ਆ ਬਵੰਜਾ ਥੰਮ੍ਹ ਪਿੱਛੇ ਨਜ਼ਰ ਆਏ ਨੇ ਔਰ ਚਾਰ ਸੌ ਸਾਲ ਬਾਅਦ, ਅੱਜ ਚਾਰ ਸੌ ਸਾਲ ਹੋ ਚੁੱਕੇ ਨੇ ਉਸ ਘਟਨਾ ਨੂੰ ਜਦੋਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਹੁਣਾਂ ਨੇ ਆ ਬਵੰਜਾ ਹਿੰਦੂ ਰਾਜਿਆਂ ਨੂੰ ਮੁਕਤ ਕਰਾਇਆ ਸੀ ਤੇ ਗੁਰੂ ਜੀ ਦੇ ਆ ਜਿਹੜੇ ਪੱਲੇ ਫੜ ਕੇ, ਪੱਲਾ ਫੜ ਕੇ, ਗੁਰੂ ਜੀ ਦੀ ਆ ਪੱਲਾ ਫੜ ਕੇ ਬਵੰਜਾ ਰਾਜੇ ਇਸ ਜੇਲ੍ਹ ਚੋਂ ਮੁਕਤ ਹੋਏ ਸਨ। ਬਵੰਜਾ ਥੰਮ੍ਹ ਨੇ ਅੱਜ ਵੀ ਉੱਥੇ ਮੌਜੂਦ ਨੇ ਤੇ ਸੰਗਲਾਂ ਦੇ ਨਾਲ ਉਹ ਥੰਮਾਂ ਦੇ ਉੱਪਰ ਤੁਹਾਨੂੰ ਨਿਸ਼ਾਨ ਬਣੇ ਹੋਏ ਨਜ਼ਰ ਆਉਣਗੇ। ਇਸੇ ਕਰਕੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਹੁਣਾਂ ਨੂੰ ਆ ਦਾਤਾ ਬੰਦੀ ਛੋੜ ਕਿਹਾ ਗਿਆ ਤੇ ਇੱਥੇ ਇਸੇ ਸਥਾਨ ਤੇ ਕਿਲ੍ਹੇ ਤੋਂ ਕੁਝ ਦੂਰ ਆ ਗੁਰਦੁਆਰਾ ਦਾਤਾ ਬੰਦੀ ਛੋੜ ਵੀ ਮੌਜੂਦ ਹੈ, ਜਿੱਥੇ ਚਾਰ ਸੌ ਸਾਲਾਂ ਪ੍ਰਕਾ ਚਾਰ ਸੌ ਸਾਲਾਂ ਆ ਬੰਦੀ ਛੋੜ ਦਿਵਸ ਵੀ ਮਨਾਇਆ ਗਿਆ। ਤੋਂ ਹੁਣ ਅੰਦਰ ਚੱਲਦੇ ਹਾਂ ਤੇ ਅੰਦਰ ਉਹ ਜਾ ਕੇ ਉਸ ਸਮੇਂ ਦਾ ਦ੍ਰਿਸ਼ ਤੁਹਾਨੂੰ ਦਿਖਾਉਣੇ ਆ, ਉਸ ਸਮੇਂ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ। ਗਰਮ ਇੱਥੇ ਜਗ੍ਹਾ, ਬਵੰਜਾ ਰਾਜੇ ਆ ਜਿਨ੍ਹਾਂ ਦਾ ਕਿਸੇ ਸਮੇਂ ਰਾਜ ਹੁੰਦਾ ਸੀ, ਪਰ ਉਸ ਤੋਂ ਸਮਾਂ ਹਿੰਦੂ ਸਨੰਤ ਰਾਜ ਤੋਂ ਬਾਅਦ ਮੁਗਲਾਂ ਦਾ ਰਾਜ ਆਉਂਦਾ ਹੈ ਤੇ ਮੁਗਲਾਂ ਦਾ ਜਦੋਂ ਰਾਜ ਆਉਂਦਾ ਤਾਂ ਪਲਟੀ ਹੁੰਦੀ ਹੈ, ਤਾਂ ਹਿੰਦੂ ਰਾਜਿਆਂ ਨੂੰ ਜਹਾਂਗੀਰ ਵੱਲੋਂ ਇੱਥੇ ਕੈਦ ਕੀਤਾ ਜਾਂਦਾ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਜੀ ਨੂੰ ਵੀ ਇਸੇ ਕਿਲ੍ਹੇ ਦੇ ਵਿੱਚ ਕੈਦ ਕੀਤਾ ਜਾਂਦਾ ਹੈ ਜਹਾਂਗੀਰ ਵੱਲੋਂ। ਤਾਂ ਜਦੋਂ ਰਿਹਾਈ ਹੁੰਦੀ ਹੈ ਛੇਵੇਂ ਪਾਤਸ਼ਾਹ ਦੀ ਤਾਂ ਗੁਰੂ ਜੀ ਨੂੰ ਬਵੰਜਾ ਰਾਜੇ ਆਖਦੇ ਨੇ, ਗੁਰੂ ਜੀ ਅਸੀਂ ਹੁਣ ਕਿੱਥੇ ਜਾਈਏ, ਤੁਸੀਂ ਤਾਂ ਮੁਕਤ ਹੋ ਚੱਲੇ ਹੋ। ਤਾਂ ਫਿਰ ਗੁਰੂ ਜੀ ਨੇ ਕਿਹਾ, ਮੈਂ ਇਕੱਲਾ ਰਿਹਾ ਨਹੀਂ ਹੋਵਾਂਗਾ, ਮੈਂ ਇਹਨਾਂ ਰਾਜਿਆਂ ਨੂੰ ਲੈ ਕੇ ਜਾਵਾਂਗਾ। ਤਾਂ ਮੁਗਲ ਇੱਕ ਚਾਲ ਖੇਡਦੇ ਨੇ, ਕਹਿੰਦੇ ਨੇ ਕਿ ਤੁਸੀਂ ਆਪਣੇ ਪੱਲੇ ਦੇ ਨਾਲ ਲੈ ਕੇ ਆ ਜਾ ਸਕਦੇ ਹੋ। ਤੇ ਉਸ ਤੋਂ ਬਾਅਦ ਬਵੰਜਾ ਕਲੀਆਂ ਵਾਲਾ ਗੁਰੂ ਸਾਹਿਬ ਆ ਕੁੜਤਾ ਸਵਾਉਂਦੇ ਨੇ ਤੇ ਉਹਨਾਂ ਕਲੀਆਂ ਵਾਲੇ ਕੁੜਤੇ ਦੇ ਨਾਲ ਹੀ ਆ ਗੁਰੂ ਜੀ ਦੀ ਜਿਹੜਾ ਲੜ ਫੜ ਕੇ ਬਵੰਜਾ ਰਾਜੇ ਮੁਕਤ ਹੋ ਜਾਂਦੇ ਨੇ। ਉਸ ਨੂੰ ਲੈ ਕੇ ਹਿੰਦੂਆਂ ਦੇ ਵਿੱਚ ਦੀਵਾਲੀ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ ਹੈ ਤੇ ਸਿੱਖਾਂ ਦੇ ਵਿੱਚ ਉਸੇ ਤਿਉਹਾਰ ਨੂੰ ਬੰਦੀ ਛੋੜ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਆਓ ਉਸ ਬਵੰਜਾ ਥੰਮਾਂ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। ਅਹਿਮ ਗੱਲ ਇਹ ਹੈ ਕਿ ਜਿੱਥੇ ਇੱਥੇ ਬਵੰਜਾ ਹਿੰਦੂ ਰਾਜਿਆਂ ਨੂੰ ਮੁਗਲ ਸ਼ਾਸਕ ਜਹਾਂਗੀਰ ਦੇ ਵੱਲੋਂ ਕੈਦ ਕਰਕੇ ਰੱਖਿਆ ਗਿਆ ਸੀ, ਉੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਹਨਾਂ ਨੂੰ ਵੀ ਆਹ ਦੱਸਿਆ ਜਾਂਦਾ ਹੈ ਕਿ ਇੱਥੇ ਹੀ ਰੱਖਿਆ ਗਿਆ ਸੀ, ਪਰ ਉਹਨਾਂ ਨੂੰ ਆ ਇੱਥੇ ਕੈਦ ਨਹੀਂ ਕੀਤਾ ਗਿਆ ਸੀ, ਉਹਨਾਂ ਨੂੰ ਇੱਥੇ ਆ ਨਜ਼ਰਬੰਦ ਕਰਕੇ ਰੱਖਿਆ ਗਿਆ ਸੀ। ਉਹ ਇੱਥੇ ਦਿਨ ਸਮੇਂ ਦੱਸਿਆ ਜਾਂਦਾ ਹੈ ਕਿ ਇੱਥੇ ਆ ਹੁੰਦੇ ਸਨ ਰਾਜਿਆਂ ਦੇ ਨਾਲ ਕਿਤੇ ਰਾਤ ਸਮੇਂ ਜਿੱਥੇ ਗੁਰਦੁਆਰਾ ਦਾਤਾ ਬੰਦੀ ਛੋੜ ਆ ਮੌਜੂਦ ਹੈ, ਉੱਥੇ ਜਿਹੜਾ ਗੁਰੂ ਜੀ ਦਾ ਭਗਤੀ ਸਥਾਨ ਹੈ, ਉੱਥੇ ਭਗਤੀ ਕਰਿਆ ਕਰਦੇ ਸਨ। ਤੋਂ ਇਹ ਬਹੁਤ ਅਹਿਮ ਅਸਥਾਨ ਹੈ ਸਿੱਖ ਧਰਮ ਦੇ ਨਾਲ ਜੁੜਿਆ ਹੋਇਆ। ਬਵੰਜਾ ਬਵੰਜਾ ਹਿੰਦੂ ਰਾਜਿਆਂ ਨੂੰ ਇੱਥੇ ਕੈਦ ਕਰਕੇ ਰੱਖਿਆ ਗਿਆ ਸੀ ਤੇ ਛੇਵੇਂ ਪਾਤਸ਼ਾਹ ਦਾਤਾ ਬੰਦੀ ਛੋੜ ਆ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵੀ ਇੱਥੇ ਹੀ ਆ ਉਹਨਾਂ ਨੂੰ ਹਿੰਦੂ ਰਾਜਿਆਂ ਦੇ ਨਾਲ ਕੈਦ ਨਹੀਂ, ਨਜ਼ਰਬੰਦ ਕਰਕੇ ਰੱਖਿਆ ਗਿਆ ਸੀ ਤੇ ਉੱਥੇ ਛੇਵੇਂ ਪਾਤਸ਼ਾਹ ਜਿੱਥੇ ਗੁਰਦੁਆਰਾ ਦਾਤਾ ਬੰਦੀ ਛੋੜ ਆ ਮੌਜੂਦ ਹੈ, ਉੱਥੇ ਭਗਤੀ ਕਰਿਆ ਕਰਦੇ ਸਨ। ਤਾਂ ਬਹੁਤ ਅਹਿਮ ਹੈ, ਚਾਰ ਸੌ ਸਾਲ ਕਰੀਬ ਹੋ ਚੁੱਕੇ ਨੇ, ਚਾਰ ਸਦੀਆਂ ਬੀਤ ਚੁੱਕੀਆਂ ਨੇ, ਪਰ ਜਿਹੜੇ ਇਹ ਮਹਿਲ ਹੈ ਆ, ਜਿਹੜੇ ਥੰਮ੍ਹ ਆ, ਇਹ ਉਸੇ ਤਰ੍ਹਾਂ ਦੇ ਆ ਮਜ਼ਬੂਤ ਸਥਿਤੀ ਦੇ ਵਿੱਚ ਆ ਦਿਖਾਈ ਦਿੰਦੇ ਨੇ। ਤਮਾਮ ਜਿਹੜੀਆਂ ਸੰਗਤਾਂ ਸ਼ਤਾਬਦੀ ਸਮਾਗਮਾਂ ਤੇ ਇਸ ਸਾਲ ਆ ਪਹੁੰਚੀਆਂ ਨੇ ਤਾਂ ਉਹ ਇਸ ਸਥਾਨ ਤੇ ਵੀ ਜ਼ਰੂਰ ਦੇਖਣ ਨੂੰ ਆਉਂਦੀਆਂ ਨੇ। ਇੱਕ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇਣ ਕਿ ਤਮਾਮ ਜਿਹੜੀਆਂ ਸਿੱਖ ਸੰਗਤਾਂ ਵਾਂ ਇੱਥੇ ਇਸ ਸਮੇਂ ਆ ਜਿਹੜੇ ਬਵੰਜਾ ਥੰਮ੍ਹ ਨੇ, ਜਿੱਥੇ ਬਵੰਜਾ ਹਿੰਦੂ ਸ਼ਾਸਕਾਂ ਨੂੰ ਕੈਦ ਕਰਕੇ ਰੱਖਿਆ ਸੀ ਮੁਗਲ ਸ਼ਾਸਕ ਆ ਜਹਾਂਗੀਰ ਨੇ, ਆ ਉਹ ਇਹ ਬਵੰਜਾ ਥੰਮ੍ਹ ਨੇ। ਥੱਲੇ ਨਿਸ਼ਾਨ ਵੀ ਤੁਹਾਨੂੰ ਨਜ਼ਰ ਆਉਂਦੇ ਨੇ ਕਿਸ ਤਰ੍ਹਾਂ ਕੈਦ ਕਰਕੇ ਆ ਉਹਨਾਂ ਨੂੰ ਰੱਖਿਆ ਜਾਂਦਾ ਸੀਗਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਮਾਮ ਜਿਹੜੇ ਆ ਗੈਰ ਸਿੱਖ ਵੀ ਇੱਥੇ ਆਉਂਦੇ ਨੇ, ਸੈਲਾਨੀ ਦੇ ਤੌਰ ਤੇ ਆਉਂਦੇ ਨੇ, ਉਹ ਵੀ ਇਸ ਜਗ੍ਹਾ ਨੂੰ ਦੇਖ ਕੇ ਜਾਂਦੇ ਨੇ।